ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਹੰਸ ਜੀ ਵੱਲੋਂ ਜਿਹੜੀ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਸੀ, ਉਹਦੇ 'ਚ ਸਾਨੂੰ ਕੱਲ੍ਹ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿੱਥੇ ਕੱਲ੍ਹ ਲਾਲੜੂ ਪੁਲਿਸ ਵੱਲੋਂ, ਲਾਲੜੂ ਐਸਐਚਓ ਵੱਲੋਂ ਦੌਰਾਨੇ ਆਪਣਾ ਗਸ਼ਤ ਇੱਕ 14 ਕਿਲੋ 370 ਗ੍ਰਾਮ ਅਫੀਮ ਦੀ ਬਰਾਮਦਗੀ ਕੀਤੀ ਗਈ ਹੈ। ਇਹ ਕੱਲ੍ਹ ਸ਼ਾਮ ਨੂੰ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਤੇ ਸੀਗੀ ਆਪਣੀ ਐਕਟੀਵਿਟੀ ਦੇ ਮੁਤਾਬਿਕ, ਤੇ ਇੱਕ ਗੱਡੀ ਸੀਗੀ ਜਿਹੜੀ ਕਿ ਇਨੋਵਾ ਕਾਰ ਯੂਕੇ ਨੰਬਰ ਦੀ, ਉੱਤਰਾਖੰਡ ਨੰਬਰ ਦੀ, ਜਿਹੜੀ ਕਿ ਇੱਕ ਸਾਈਡ ਤੇ ਰੁਕੀ ਹੋਈ ਸੀਗੀ, ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਇਹਨਾਂ ਨੂੰ ਲੱਗਿਆ ਵੀ ਸ਼ੱਕੀ ਲੱਗਿਆ, ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੀ ਜਦੋਂ ਸਾਰੀ ਚੈਕਿੰਗ ਕੀਤੀ ਤਾਂ ਉਹਦੇ ਚੋਂ ਗੱਡੀ ਚੋਂ 14 ਕਿਲੋ 370 ਗ੍ਰਾਮ ਦੇ ਕਰੀਬ ਅਫੀਮ ਬਰਾਮਦ ਹੋਈ। ਤੇ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ, ਰਣਜੋਤ ਸਿੰਘ ਤੇ ਜਸਵੀਰ ਸਿੰਘ, ਇਹ ਦੋਨੋਂ ਤਰਨ ਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ। ਰਣਜੋਤ ਸਿੰਘ ਦੇ ਉੱਪਰ ਪਹਿਲੋਂ ਵੀ 2021 ਚ ਇੱਕ ਪਰਚਾ ਦਰਜ ਹੋਇਆ ਸੀਗਾ ਐਨਡੀਪੀਐਸ ਐਕਟ ਦਾ, ਤੇ ਜਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀਐਸ ਐਕਟ ਦਾ ਪਹਿਲੋਂ ਪਰਚਾ ਦਰਜ ਹੈ। ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫਆਈਆਰ ਨੰਬਰ ਜਿਹੜੀ ਸੀਗੀ ਸਾਡੀ 87 ਨੰਬਰ ਐਫਆਈਆਰ ਲਾਲੜੂ ਥਾਣੇ ਦੀ, ਉਹ ਦਰਜ ਕੀਤੀ ਗਈ ਹੈ ਅੰਡਰ ਐਪਰੋਪ੍ਰੀਏਟ ਸੈਕਸ਼ਨਸ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਲੈ ਕੇ ਕਿੱਥੋਂ ਆਉਂਦੇ ਸੀ ਇਹ?
ਇਹ ਹਾਲੇ ਜਿਹੜੀ ਪ੍ਰੀਲਿਮਿਨਰੀ ਸਾਡੀ ਪੁੱਛਗਿੱਛ ਸੀਗੀ ਉਹਦੇ 'ਚ ਬੜੀ ਉਹਦੇ 'ਚ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਜ਼ ਦਾ ਜਿਹੜਾ ਮੋਹਾਲੀ ਸੀ ਇਹ ਟ੍ਰਾਂਜ਼ਿਟ ਰੂਟ ਸੀਗਾ, ਇਹਨਾਂ ਨੇ ਤਰਨ ਤਾਰਨ ਲੈ ਕੇ ਜਾਣੀ ਸੀਗੀ ਤੇ ਰਸਤੇ ਦੇ ਵਿੱਚ ਜਿਹੜੀ ਸੀਗੀ ਪੁਲਿਸ ਦੀ ਮੁਸਤੈਦੀ ਕਾਰਨ ਜਿਹੜੀ ਇਹ ਇੰਟਰਸੈਪਟ ਕੀਤਾ ਗਿਆ ਇਹਨਾਂ ਨੂੰ।
ਸਰ, ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ?
ਨਹੀਂ, ਹਾਲੇ ਤੱਕ ਤੁਹਾਨੂੰ ਇਹ ਦੱਸ ਰਿਹਾ ਵੀ ਹਾਂ, ਇੱਕ ਤਾਂ ਪਹਿਲੀ ਬਹੁਤ ਅਰਲੀ ਸਟੇਜ ਹੈ ਜਿਹੜੀ ਇਨਵੈਸਟੀਗੇਸ਼ਨ ਦੀ, ਠੀਕ ਹੈ। ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਈਵਨਿੰਗ ਦੀ ਰਿਕਵਰੀ ਹੈ ਤੇ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਡਿਟੇਲ ਪੁੱਛਗਿੱਛ ਕਰਾਂਗੇ, ਫੋਰੈਂਸਿਕ ਐਨਾਲਿਸਿਸ ਕਰਾਂਗੇ ਜਾਂ ਇਹਨਾਂ ਦਾ ਜੋ ਸਾਰਾ ਸੀਗਾ। ਤੇ ਹਾਲੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੋਹਾਲੀ ਦਾ, ਇਹ ਜਾਣੀ ਤਰਨ ਤਾਰਨ ਸੀਗੀ। ਬਾਕੀ ਇਹਨਾਂ ਤੋਂ ਸਾਰੀ ਪੁੱਛਗਿੱਛ ਆ ਜਾਊਗਾ ਵੀ ਹਾਂ ਵੀ ਲੈ ਕੇ ਕਿੱਥੋਂ ਆਉਂਦੇ ਸੀਗੇ, ਕੌਣ ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਇਰ ਸੀਗੇ, ਮੋਡਸ ਆਪਰੈਂਡੀ, ਜਾਂ ਇਹਨਾਂ ਦੇ ਕਿੰਨੇ ਹੱਲੇ ਗੇੜੇ ਲੱਗ ਚੁੱਕੇ ਨੇ ਅੱਗੇ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੂਟ ਜਿਹੜਾ ਹੈਗਾ ਬਣਾਇਆ ਹੈ, ਇਸ ਤੋਂ ਪਹਿਲਾਂ ਵੀ ਲੈ ਕੇ ਆਏ ਇਸ ਰੂਟ ਤੇ ਜਾਂ ਫਿਰ?
ਪੁੱਛਗਿੱਛ ਇਹਨਾਂ ਨੇ ਦੱਸਿਆ ਵੀ ਇਹ ਦੋ ਤੋਂ ਤਿੰਨ ਵਾਰੀ ਪਹਿਲਾਂ ਆ ਚੁੱਕੇ ਨੇ। ਬਾਕੀ ਅਸੀਂ ਸਾਰੇ ਦਾ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵੀਡੈਂਸ ਜੋ ਸਾਡੇ ਕੋਲ ਆਊਗਾ ਉਹ ਅਸੀਂ ਤੁਹਾਨੂੰ ਅੱਗੇ ਅਪਡੇਟ ਕਰ ਦਾਂਗੇ।
ਸਰ, ਕੋਈ ਕ੍ਰਿਮੀਨਲ ਐਕਟੀਵਿਟੀ ਹੈਗੀ ਇਹਨਾਂ ਦੀ ਕੋਈ ਬੈਕਗ੍ਰਾਉਂਡ ਕੋਈ ਕ੍ਰਿਮੀਨਲ?
ਕਿੰਨੇ ਕਿੰਨੇ ਕੁ ਦੀ ਭੁੱਕੀ ਲੈ ਕੇ ਆਏ?
ਹਾਂਜੀ, ਮੈਂ ਦੱਸ ਚੁੱਕਿਆ ਜੀ ਤੁਹਾਨੂੰ ਪਹਿਲਾਂ ਜਿਹੜਾ ਰਣਜੋਤ ਸਿੰਘ, ਜਸਵੀਰ ਸਿੰਘ ਦੋਨਾਂ ਦੇ ਉੱਪਰ ਐਨਡੀਪੀਐਸ ਐਕਟ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਦਰਜ ਨੇ, 21 ਦੇ ਵਿੱਚ ਵੀ ਹੈ, 19 ਦੇ ਵਿੱਚ ਵੀ ਹੈ, 2019 ਚ।
ਇਹ ਕਿੰਨੇ ਕੁ ਦੀ ਭੁੱਕੀ ਉੱਥੋਂ ਲੈ ਕੇ ਆਏ ਬਰੇਲੀ?
ਇਹ ਅਫੀਮ ਹੈ ਜੀ, ਅਫੀਮ ਦੇਖੋ ਜੀ, ਉਹ ਹਲੇ ਸਾਰਾ ਕੁਝ ਹੈਗਾ, ਬਹੁਤ ਅਰਲੀ ਸਟੇਜ ਹੈ ਦੱਸਣ ਦੇ ਲਈ।
ਅਫੀਮ, ਸੌਰੀ।
ਤੇ 14 ਕਿਲੋ 370 ਗ੍ਰਾਮ ਹੈਗੀ ਹੈ, ਹੈਵੀ ਕੁਆਂਟੀਟੀ ਹੈ।
ਸਰ, ਇਹ ਦੋਨੇ ਜਾਂਦੇ ਸੀ ਤੇ ਇਹਨਾਂ ਨਾਲ ਹੋਰ ਵੀ ਕੋਈ ਸਾਥੀ ਹੈ ਹਾਲੇ ਤੱਕ ਸਾਹਮਣੇ ਆਇਆ?
ਹਾਲੇ ਤੱਕ ਤਾਂ ਦੇਖੋ ਜੀ ਦੋ ਹੀ ਸੀਗੇ।